बात हुआ तुम्हारा?
भाई, ये वीडियो जरूर
बात है, वो यार पंजाबी बोलता है ना कि भैये भगाओ, पंजाब बचाओ।
ਇਹ ਵੀਡੀਓ ਬਣਾਉਣ ਵਾਲਾ ਵੀ
वो पंजाबी का ना घरवाली को हम सामते हैं। मान लो कि ना जो पंजाबी घरवाली होते हैं ना, माने यार जट्ट का, उसे घर तो हम संभालते हैं।
अच्छा।
ठीक है, वो बोलता, भैये मेरा बच्चा ਛੱਡਣੇ, मैं कनाडा जा रहा। भैये मेरा बच्चा, वो मेरे घरवाली ਸਾਂਭੀਂ, मैं कनाडा जा रहा। ਮੈਂ ਕਿਹਾ, ਠੀਕ ਹੈ ਜੀ, ਕੋਈ ਨਾ, ਸਤਿ ਸ਼੍ਰੀ ਅਕਾਲ ਜੀ, ਮੈਂ ਸਾਂਭਦਾ, ਕੋਈ ਗੱਲ ਨਹੀਂ।
ठीक है।
ਪਰ ਸਾਂਭਦਾ ਸਾਂਭਦਾ ਨੂੰ ਜੱਟ ਦਾ ਨਾ ਜਿਹੜਾ ਪੁੱਤ ਹੁੰਦਾ, ਉਹ ਸਾਡਾ ਹੁੰਦਾ, ਬਿਹਾਰੀ ਦਾ।
अच्छा।
ਫਿਰ ਕਹਿੰਦੇ ਆ, ਅੱਛਾ, ਇਹ ਮੁੰਡਾ ਸਾਡਾ ਹੈ।
ਇਸ ਬੰਦੇ ਬਾਰੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ठीक है।
ਇਹ ਬੰਦੇ
ਪਰ ਮੈਂ ਤਾਂ ਥੁੱਕਾ ਉੱਥੇ।
ਨਾਮ ਵੀ
नहीं, पंजाबी में ये बोलते हैं कि भैया जो है गंद डालते हैं पंजाब में।
गंद डालते ना, गंद नहीं डालते।
ਪੰਜਾਬੀਆਂ ਬਾਰੇ ਭੱਦੀ ਸ਼ਬਦਾਵਲੀ ਵਰਤਣ ਵਾਲੇ ਪ੍ਰਵਾਸੀ ਮਜ਼ਦੂਰ ਨੂੰ ਨਿਹੰਗ ਸਿੰਘਾਂ ਨੇ ਪੁਲਿਸ ਦੇ ਕੀਤਾ ਹਵਾਲੇ। ਸਮਰਾਲਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਪੰਜਾਬੀਆਂ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਜਿਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ ਕਈ ਸੈਂਕੜੇ ਲੋਕਾਂ ਵੱਲੋਂ ਇਸ ਪ੍ਰਵਾਸੀ ਮਜ਼ਦੂਰ ਨੂੰ ਲੱਭਣ ਬਾਰੇ ਇਨਾਮ ਵੀ ਰੱਖ ਦਿੱਤਾ ਗਿਆ ਸੀ। ਅਤੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਨਿਹੰਗ ਸਿੰਘਾਂ ਨੂੰ ਇਸ ਪ੍ਰਵਾਸੀ ਮਜ਼ਦੂਰ ਦੀ ਸਮਰਾਲਾ ਦੇ ਕੋਲ ਪੈਂਦੇ ਪਿੰਡ ਕੋਟਲਾ ਸ਼ਾਮਪੁਰ ਦੇ ਖੇਤਾਂ ਦੇ ਵਿੱਚ ਰਹਿਣ ਦੀ ਜਾਣਕਾਰੀ ਮਿਲੀ। ਨਿਹੰਗ ਸਿੰਘਾਂ ਵੱਲੋਂ ਇਸ ਪ੍ਰਵਾਸੀ ਮਜ਼ਦੂਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਅਤੇ ਬਾਅਦ ਦੇ ਵਿੱਚ ਜਿਸ ਦੇ ਖੇਤ ਦੇ ਵਿੱਚ ਇਹ ਪ੍ਰਵਾਸੀ ਮਜ਼ਦੂਰ ਕੰਮ ਕਰ ਰਿਹਾ ਸੀ, ਉਹ ਜ਼ਮੀਨ ਦਾ ਮਾਲਿਕ ਵੀ ਪ੍ਰਵਾਸੀ ਮਜ਼ਦੂਰ ਹੋਣ ਦੀ ਜਾਣਕਾਰੀ ਮਿਲੀ। ਨਿਹੰਗ ਸਿੰਘਾਂ ਵੱਲੋਂ ਖੇਤ ਦੇ ਮਾਲਕ ਪ੍ਰਵਾਸੀ ਮਜ਼ਦੂਰ ਨੂੰ ਵੀ ਸਮਰਾਲਾ ਪੁਲਿਸ ਦੇ ਹਵਾਲੇ ਕੀਤਾ ਗਿਆ। ਸੁਖਵਿੰਦਰ ਸਿੰਘ ਖਾਲਸਾ ਦਾ ਕਹਿਣਾ ਸੀ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਜੋ ਪਿੰਡ ਕੋਟਲਾ ਸ਼ਮਸਪੁਰ ਦਾ ਰਹਿਣ ਵਾਲਾ ਹੈ, ਉਸ ਵੱਲੋਂ ਸਿੱਖਾਂ ਅਤੇ ਪੰਜਾਬੀਆਂ ਬਾਰੇ ਗਲਤ ਸ਼ਬਦਾਵਲੀ ਵਰਤੀ ਗਈ ਸੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਪ੍ਰਵਾਸੀ ਮਜ਼ਦੂਰ ਪਿੰਡ ਕੋਟਲਾ ਸ਼ਮਸਪੁਰ ਦਾ ਹੈ, ਤਾਂ ਅਸੀਂ ਮੌਕੇ ਤੇ ਜਾ ਕੇ ਪ੍ਰਵਾਸੀ ਮਜ਼ਦੂਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਅਤੇ ਪੁਲਿਸ ਤੋਂ ਇਸ ਉੱਪਰ ਦਰਜ ਕਰਨ ਦੀ ਮੰਗ ਕਰ ਰਹੇ ਹਾਂ। ਡੀਐਸਪੀ ਸਮਰਾਲਾ ਤਰਲੋਚਨ ਸਿੰਘ ਦਾ ਕਹਿਣਾ ਸੀ ਕਿ ਦੋਸ਼ੀ ਛੋਟੇ ਲਾਲ ਉੱਪਰ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ, ਅਗਲੇਰੀ ਜਾਂਚ ਜਾਰੀ ਹੈ। ਸਮਰਾਲਾ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ ਜੀ।
ਅੱਜ ਥਾਣੇ ਆਏ ਹੋ, ਕੀ ਮਾਮਲਾ ਜੀ?
ਇਹ ਸਾਡੇ ਕੋਲ ਕੱਲ੍ਹ ਇੱਕ ਵੀਡੀਓ ਆਈ ਸੀ ਕੋਟਲਾ ਸ਼ਮਸਪੁਰ ਤੋਂ, ਭਈਆ ਬਹੁਤ ਗਲਤ ਸ਼ਬਦਾਵਲੀ ਸਾਡੇ ਕੌਮ ਦੇ ਜਥੇਦਾਰਾਂ ਪ੍ਰਤੀ ਤੇ ਸਿੱਖ ਕੌਮ ਪ੍ਰਤੀ, ਪੰਜਾਬੀਆਂ ਪ੍ਰਤੀ ਬੋਲ ਰਿਹਾ ਸੀਗਾ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਤੁਹਾਡੀ ਕਾਰਵਾਈ ਹੈ?
ਤੇ ਅਸੀਂ ਗਏ ਸੀਗੇ, ਅਸੀਂ ਉਹਨੂੰ ਉੱਥੇ ਜਾ ਕੇ ਖੁਦ ਪੁਲਿਸ ਨੂੰ ਫੜਾਇਆ ਤੇ ਸਾਡੇ ਸਾਹਮਣੇ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਖੁਦ ਲੈ ਗਿਆ।
ਤੇ SHO ਦੇ ਸਾਹਮਣੇ ਉਹਨੂੰ ਲੈ ਗਏ ਨੇ। ਅਸੀਂ ਕਹਿੰਦੇ ਵੀ ਉਹ ਤੇ 295 ਦਾ ਪਰਚਾ ਤੇ ਬਣਦੀ ਕਾਰਵਾਈ ਹੈ ਜਿਹੜੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਤੇ ਧਰਮ ਨੂੰ ਠੇਸ ਪਹੁੰਚਾਉਣ ਦੀ ਤੇ ਪੰਜਾਬੀ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤਣ ਦੀ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਹਾਨੂੰ ਵੀ ਇਹ ਸ਼ਰਾਰਤ ਹੋ ਸਕਦੀ ਹੈ ਕਿਸੇ ਦੀ?
ਇਹ ਸ਼ਰਾਰਤ ਜਿਹੜਾ ਉਹਦਾ ਮਾਲਕ ਆ, ਉਹ ਵੀ ਪਤਾ ਲੱਗਿਆ ਵੀ ਪ੍ਰਵਾਸੀ ਭਈਆ, ਕਿ ਉਹਦੀ ਸ਼ਰਾਰਤ ਹੋ ਸਕਦੀ ਹੈ ਜੀ ਨਾਲ, ਮਗਰ ਇਹਦੇ ਕੋਈ ਵੱਡਾ ਹੱਥ ਹੈ ਇਹਦੇ ਵਿੱਚ।
ਕੀ ਨਸ਼ਾ ਨੁਸ਼ਾ ਕੀਤਾ ਹੋਇਆ ਸੀਗਾ ਜੀ?
ਨਹੀਂ, ਉਦੋਂ ਕੋਈ ਨਸ਼ਾ ਨਹੀਂ ਸੀਗਾ, ਹੁਣ ਭਾਵੇਂ ਕੀਤਾ ਹੋਵੇ ਜਾਂ ਉਹਦਾ ਆਪਾਂ ਨੂੰ ਪਤਾ ਨਹੀਂ ਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਬਣਦੀ ਕਾਨੂੰਨੀ ਕਾਰਵਾਈ ਕਰੇ, ਸਖਤ ਕਾਰਵਾਈ ਕਰੇ ਕਿ ਕੱਲ੍ਹ ਨੂੰ ਪੰਜਾਬ ਦੇ ਵਿੱਚ ਮੁੜ ਕੇ ਅੱਗ ਵਰਗਾ ਮਾਹੌਲ ਨਾ ਹੋਵੇ, ਜਿਹ 'ਚ ਦੋ ਧਿਰਾਂ ਲੜਨ, ਭਈਆਂ ਤੇ ਸਿੱਖਾਂ ਦੀ ਲੜਾਈ ਹੋਵੇ। ਇਹ ਨਾ ਹੋਵੇ ਕਿ ਇਹੋ ਜਿਹੇ ਬੰਦਿਆਂ ਦੇ ਸ਼ਬਦਾਵਲੀ ਜਿੰਨੀ ਕਰੜੀ ਕਰੀ ਜਾਵੇ, ਓਨੀ ਕਰੜੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਨਾਮ ਰਵਜੋਤ ਸਿੰਘ ਹੈ ਜੀ, ਰਵਜੋਤ ਸਿੰਘ ਕੰਗ, ਕੋਟਲਾ ਸ਼ਮਸ।
ਸਾਹਿਬ, ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਜੀ ਸਾਰਾ ਇਹ?
ਇਹ ਮਾਮਲਾ ਜੀ, ਸਾਨੂੰ ਕੱਲ੍ਹ ਵੀਡੀਓ ਮਿਲੀ ਸੀ ਜੀ ਇਹ, ਤੇ ਕੱਲ੍ਹ ਵੀਡੀਓ ਮਿਲੀ ਤਾਂ ਅਸੀਂ ਪੜਤਾਲ ਕੀਤੀ, ਸਾਨੂੰ ਦੱਸਿਆ ਗਿਆ ਵੀ ਇਹ ਤੁਹਾਡੇ ਪਿੰਡ ਭਈਆ ਰਹਿ ਰਿਹਾ। ਤੇ ਅਸੀਂ ਪੜਤਾਲ ਕੀਤੀ ਤਾਂ ਬਈ ਇਹ ਸਾਡੇ ਪਿੰਡ 'ਚ ਤਾਂ ਨਹੀਂ ਸੀ ਰਹਿ ਰਿਹਾ, ਲੇਕਿਨ ਸਾਨੂੰ ਫਿਰ ਪੂਰਾ ਚੰਗੀ ਤਰ੍ਹਾਂ ਦੱਸਿਆ ਗਿਆ ਵੀ ਤੁਹਾਡੇ ਪਿੰਡ 'ਚ ਨਹੀਂ, ਵੀ ਤੁਹਾਡੇ ਕੋਠੀ ਦੇ ਬਾਹਰ ਬਾਬਾ ਮਨੋਹਰ ਵਾਲੀ ਸਾਈਡ ਰੇਹੜੀ ਲਾਉਂਦਾ ਜੂਸ ਦੀ। ਫਿਰ ਅਸੀਂ ਪੜਤਾਲ ਕੀਤੀ ਤਾਂ ਉੱਥੇ ਪਿੱਛੇ ਹੀ ਜ਼ਮੀਨ ਦੇ ਵਿੱਚ ਮਾਲਕ ਨੇ ਇਹਨੂੰ ਕੁਆਟਰ ਜੇ ਪਾ ਕੇ ਦਿੱਤੇ ਨੇ, ਉੱਥੇ ਰਹਿ ਰਿਹਾ ਤੇ ਉੱਥੇ ਇਹ ਸੀਗਾ ਮੌਕੇ ਤੇ ਜਦੋਂ ਮੈਂ ਗਿਆ। ਤੇ ਉੱਥੇ ਅਸੀਂ ਪੜਤਾਲ ਕੀਤੀ ਤਾਂ ਇਹਦੀ ਜਾਂਚ ਕੀਤੀ, ਦੇਖਿਆ ਵੀ ਵੀਡੀਓ ਵਾਲਾ ਬੰਦਾ ਬਣਾਉਣੇ ਵਾਲਾ ਇਹੀ ਆ, ਤੇ ਇਹਨੂੰ ਪੁੱਛਿਆ ਗਿਆ, ਉਹੀ ਸਾਬਤ ਹੋਇਆ। ਬਸ ਉਹ ਫਿਰ ਕੱਲ੍ਹ ਅਸੀਂ ਸਾਬਤ ਕੀਤਾ ਇਹ।
ਇਹਦਾ ਬੈਕਗ੍ਰਾਉਂਡ ਕਿੱਥੇ ਦੀ ਹੈ ਜੀ?
ਇਹ ਬਿਹਾਰ ਤੋਂ ਦੱਸ ਰਿਹਾ ਜੀ।
ਕੀ ਵੀਡੀਓ ਦੇ ਵਿੱਚ ਕੀ ਬੋਲ ਕੀ ਰਿਹਾ ਜੀ?
ਵੀਡੀਓ ਦੇ ਵਿੱਚ ਜੀ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਸ਼ਬਦਾਵਲੀ ਮੇਰੀ ਪੂਰੀ ਗਲਤ ਬੋਲ ਰਿਹਾ। ਵੀਡੀਓ ਤੁਹਾਨੂੰ ਦੇ ਦਿੰਦੇ ਆ ਜੀ, ਉਹ 'ਚ ਦੇਖ ਲਿਓ। ਹੁਣ ਮੈਂ ਬੋਲ ਕੇ ਦੱਸਣਾ ਸਹੀ ਨਹੀਂ ਸਮਝਦਾ ਵੀ ਜਿਹੋ ਜੀ ਬਹੁਤ ਬੋਲ ਰਿਹਾ ਸ਼ਬਦਾਵਲੀ ਉਹ। ਹਾਂਜੀ।
ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਹੈ?
ਉਸ ਤੋਂ ਬਾਅਦ ਕਾਰਵਾਈ ਜੀ ਅਸੀਂ ਪੁਲਿਸ ਨੂੰ, ਮੈਂ ਕੱਲ੍ਹ ਇੰਚਾਰਜ ਸਾਹਿਬ ਨੂੰ, ਚੌਂਕੀ, ਸਾਨੂੰ ਚੌਂਕੀ ਪੈਂਦੀ ਆ ਜੀ ਹੇਠੋਂ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇੰਚਾਰਜ ਸਾਹਿਬ, ਮੈਂ ਕੋਟਲਾ ਸ਼ਮਸਪੁਰ ਤੋਂ ਰਵਜੋਤ ਬੋਲਦਾ ਜੀ, ਵੀ ਇੱਦਾਂ ਦਾ ਕਰਕੇ ਇੱਕ ਵੀਡੀਓ ਵਾਇਰਲ ਹੋਈ ਆ ਜਿਹੜੀ ਸਾਡੇ ਕੋਲ ਆਈ ਆ, ਉਹ ਬੰਦਾ ਇੱਥੇ ਮੌਕੇ ਤੇ ਹੈਗਾ, ਹਾਜ਼ਰ ਆ, ਵੀ ਇਹਨੂੰ ਤੁਸੀਂ ਪੜਤਾਲ ਕਰੋ, ਇਹਨੂੰ ਵੇਖੋ। ਉਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਇਹ ਤਾਂ ਸਾਈਬਰ ਕੇਸ ਹੈ, ਇਹ ਸਾਡਾ ਕੇਸ ਨਹੀਂ ਗਾ, ਤਾਂ ਸਾਈਬਰ ਵਾਲਿਆਂ ਨਾਲ ਤੁਸੀਂ ਕੰਟੈਕਟ ਕਰੋ। ਮੈਂ ਕਿਹਾ ਜੀ ਕੋਈ ਰੱਬ ਖੁਦਾ ਨਾ ਖਾਸਤਾ ਕੋਈ ਗੱਲ ਹੋ ਗਈ, ਜਿਹੋ ਜਿਹੀ ਉਹਨੇ ਵੀਡੀਓ ਬਣਾਈ ਆ, ਵੀ ਇਹ ਜੇ ਕੋਈ ਗੱਲ ਹੋ ਗਈ, ਕੋਈ ਕਿਸੇ ਦੇ ਧੱਕੇ ਚੜ੍ਹ ਗਿਆ, ਕੋਈ ਕੁੱਟਮਾਰ ਜ਼ਿਆਦਾ ਹੋ ਗਈ, ਕੋਈ ਨੁਕਸਾਨ ਹੋ ਗਿਆ, ਫਿਰ ਆਪਾਂ ਭੱਜੇ ਫਿਰਾਂਗੇ, ਵੀ ਪਹਿਲਾਂ ਸਾਂਭੋ ਇਹਨੂੰ, ਵੀ ਨਾਲੇ ਭੱਜ ਨਾ ਜਾਵੇ, ਬਿਹਾਰੀ ਬੰਦਾ, ਵੀ ਇਹ ਭੱਜ ਨਾ ਜਾਵੇ, ਇਹਨੂੰ ਫੜ ਲਓ।
ਵੀਡੀਓ ਕਿਹਦੇ ਦੁਆਰਾ ਬਣਾਈ ਗਈ ਹੈ ਜੀ?
ਵੀਡੀਓ ਪਤਾ ਨਹੀਂ ਜੀ, ਇਹ ਨੈੱਟ ਤੋਂ ਹੀ ਦੇਖੀ ਗਈ ਹੈ, ਨੈੱਟ ਤੋਂ ਹੀ ਸਾਨੂੰ ਮਿਲੀ ਆ, ਨੈੱਟ ਤੋਂ ਹੀ ਸਾਨੂੰ ਭੇਜੀ ਆ ਜੀ।
ਮੰਗ ਕੀ ਕਰਦੇ ਹੋ?
ਹੁਣ ਮੰਗ ਹੈ ਜੀ ਵੀ ਇਹਨਾਂ ਦੇ ਪੜਤਾਲ ਕੀਤੀ ਜਾਵੇ। ਇਹਨਾਂ ਦਾ ਜਿਹੜਾ ਮਾਲਕ ਆ, ਦੱਸਿਆ ਜਾ ਰਿਹਾ ਵੀ ਉਹ ਵੀ ਪ੍ਰਵਾਸੀ ਬਿਹਾਰੀ ਉਹ ਹੈ ਜੀ ਬੰਦਾ, ਮਾਲਕ ਆ ਜਿਹੜਾ, ਤੇ ਉਹ ਉਹਦੀ ਵੀ ਹੋ ਸਕਦੀ ਹੈ ਵਿੱਚ ਚਾਲ ਹੋਵੇ ਜੀ ਇਹਦੇ, ਕਿਉਂਕਿ ਕੱਲ ਜਦੋਂ ਉਹਨੂੰ ਕਾਲ ਕੀਤੀ ਸੀ ਤਾਂ ਉਹਨੇ ਵੀ ਕਿਹਾ ਵੀ ਸਾਨੂੰ ਵੀ ਭਈਆਂ ਨੂੰ ਹਰ ਇੱਕ ਨੀਚਾ ਦਿਖਾਇਆ ਜਾ ਰਿਹਾ ਵੀ ਭਈਏ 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 ਭਜਾਓ ਪੰਜਾਬ ਬਚਾਓ, ਵੀ ਸਾਨੂੰ ਵੀ ਲੁਧਿਆਣੇ ਦੀ ਗੱਲ ਆ 20 ਕੁ ਦਿਨ ਪਹਿਲਾਂ ਦੀ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇਹ ਤਾਂ ਤੁਸੀਂ ਬਣਵਾਈ ਆ ਜੀ ਇਹ, ਵੀ ਤੁਹਾਡੀ ਜੈਲਸੀ ਤੁਸੀਂ ਫੀਲ ਕਰ ਰਹੇ ਹੋ, ਤੁਸੀਂ ਆਪਣੇ ਨੌਕਰ ਤੋਂ ਬਣਵਾਈ ਆ ਇਹ। ਤਾਂ ਉਹ ਕਹਿੰਦਾ ਨਹੀਂ ਨਹੀਂ, ਇਹ ਛੱਡੋ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਅਗਲੀ ਗੱਲ ਕਰੋ। ਵੀ ਮਤਲਬ ਮੈਂ ਉਹਦੀ ਗੱਲਾਂ ਤੋਂ ਸਾਬਤ ਹੋ ਰਿਹਾ ਸੀ ਵੀ ਉਹ ਵੀ ਵਿੱਚ ਇਨਵੋਲਵ ਹੋ ਸਕਦਾ ਜੀ।
ਜਿਹਨੇ ਇਹ ਸ਼ਬਦ ਬੋਲੇ, ਤੁਹਾਨੂੰ ਕੀ ਲੱਗਦਾ ਵੀ ਇਹ ਨਸ਼ਾ ਨੁਸ਼ਾ
ਨਹੀਂ, ਨਸ਼ਾ ਵੀ ਲੱਗਦਾ ਵੀ ਹੋ ਸਕਦਾ ਵੀ ਉਹਦੀ ਡਰਿੰਕ ਕੀਤੀ ਹੋਵੇ ਉਸ ਮੌਕੇ, ਪਰ ਉਹ ਇਹੀ ਕਹਿ ਸਕਦੇ ਹਾਂ ਵੀ ਉਸ ਮੌਕੇ ਪੀਤੀ ਹੋਵੇ, ਵੀਡੀਓ ਬਣਾਉਣ ਵੇਲੇ ਤਾਂ ਕਹਿ ਨਹੀਂ ਸਕਦੇ। ਪਰ ਹੁਣ ਤਾਂ ਉਹਦੀ ਲੱਗਿਆ ਵੀ ਜਿਵੇਂ ਥੋੜੀ ਬਹੁਤੀ ਸਮੈਲ ਆ ਰਹੀ ਸੀ ਵੀ ਪੀਤੀ ਹੋਈ ਸੀ, ਵੀ ਅੰਦਰ ਪਿਆ ਸੀ ਕੁਆਟਰ 'ਚ ਉਹ, ਜਦੋਂ ਹੁਣ ਅਸੀਂ ਪੁਲਿਸ ਨੂੰ ਫੜਾਇਆ ਜੀ। ਹਾਂਜੀ।
ਹਾਂਜੀ ਸਰ, ਇੱਕ ਪ੍ਰਵਾਸੀ ਮਜ਼ਦੂਰ ਨੂੰ ਨਿਹੰਗ ਸਿੰਘਾਂ ਵੱਲੋਂ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ ਤੇ ਪੰਜਾਬੀਆਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਨਹੀਂ, ਸਾਨੂੰ ਸਤਿਕਾਰ ਕਮੇਟੀ ਦੇ ਸਾਡੇ ਸਰ ਗੁਰਪ੍ਰੀਤ ਸਿੰਘ ਜੀ ਨੇ, ਸੁਖਵਿੰਦਰ ਸਿੰਘ ਹੋਰੀ ਤੇ ਰਵਜੋਤ ਕੰਗ ਜੀ ਨੇ ਕੋਟਲਾ ਸ਼ਮਸਪੁਰ ਤੋਂ, ਇਹਨਾਂ ਨੇ ਇੱਕ ਵੀਡੀਓ ਜਿਹੜੀ ਆ ਐਸਐਚਓ ਸਾਹਿਬ ਦੇ ਮੇਰੇ ਧਿਆਨ ਦੇ ਵਿੱਚ ਲਿਆਂਦੀ ਸੀ, ਜਿਹੜਾ ਫੌਰੀ ਤੌਰ ਤੇ ਐਸਐਚਓ ਸਾਹਿਬ ਨੇ ਇਮੀਡੀਏਟਲੀ ਮੌਕੇ ਦੇ ਸਪੌਟ ਤੇ ਵਿਜ਼ਿਟ ਕਰਕੇ ਜਿਹੜਾ ਛੋਟੇ ਲਾਲ ਸੀ, ਜਿਹਨੇ ਵੀਡੀਓ ਵਾਇਰਲ ਕੀਤੀ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਛੋਟੇ ਲਾਲ ਦੇ ਖਿਲਾਫ ਸੀ ਜਿਹੜਾ FIR under section 294, 500, 505, 509 IPC ਤੇ 67 IT act ਦੇ ਤਹਿਤ ਪਰਚਾ ਦਰਜ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਇਹ ਵਾਚਿਆ ਜਾਊਗਾ ਇਹ ਵੀਡੀਓ ਕਿਹਨੇ ਬਣਾਈ ਹੈ। ਜੇ ਇਹਦੇ ਵਿੱਚ ਹੋਰ ਵੀ ਕੋਈ ਭਾਗੀਦਾਰ ਆਊਗਾ, ਉਹਦੇ ਖਿਲਾਫ ਸਾਨੂੰ ਪਹਿਲਾਂ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ। ਕਿਸੇ ਵੀ ਮਾੜੇ ਅਨਸਰ ਨੂੰ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਉਣ ਦਾ ਕੋਈ ਮੌਕਾ ਨਹੀਂ ਦੇਣਾ ਅਸੀਂ। ਬਿਲਕੁਲ ਉਹਨੂੰ ਸਖਤੀ ਦੇ ਨਾਲ ਉਹਦੇ ਖਿਲਾਫ ਸਖਤ ਸੈਕਸ਼ਨਾਂ ਦੇ ਤਹਿਤ ਬੁੱਕ ਕਰਕੇ ਉਹਨੂੰ ਜਿਹੜਾ ਰਾਉਂਡ ਅਪ ਕਰਕੇ ਜੇਲ੍ਹ ਭੇਜਾਂਗੇ, ਤਾਂ ਕਿ ਕੋਈ ਅਜਿਹੀ ਦੁਬਾਰਾ ਜੁਰਤ ਨਾ ਕਰੇ ਕਿਸੇ ਦੋ ਕਮਿਊਨਿਟੀਆਂ ਦੇ ਵਿੱਚ ਦੰਗੇ ਫਸਾਦ ਵਗੈਰਾ ਕਰਾ।
ਜਿਵੇਂ ਕਿ ਨਿਹੰਗ ਸਿੰਘ ਵੱਲੋਂ ਇੱਕ ਲਲਿਤ, ਜਿਹਨੇ ਉਹ ਕੰਮ ਕਰਦਾ ਸੀ, ਜਿਹੜਾ ਦੋਸ਼ੀ ਹੈ, ਉਹ ਵੀ ਗ੍ਰਿਫਤਾਰ ਕੀਤਾ, ਉਹਨੂੰ ਵੀ ਅਰੈਸਟ ਕੀਤਾ ਗਿਆ।
ਇਹਨੂੰ ਅਜੇ ਰਾਉਂਡ ਅਪ ਕੀਤਾ ਹੈ। ਜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜੇ ਕਿਸੇ ਦੀ ਵੀ ਸ਼ਮੂਲੀਅਤ ਆਊਗੀ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਹੜੀਆਂ ਸਖਤ ਧਾਰਾਵਾਂ ਜਿਹੜੇ ਦੇ ਤਹਿਤ ਹੀ ਅਸੀਂ ਬੁੱਕ ਕਰਕੇ ਉਹਨੂੰ ਵੀ ਅੰਦਰ ਭੇਜਾਂਗੇ।